ਸਤਿ ਸ੍ਰੀ ਅਕਾਲ ਜੀ। ਇਸ ਵਕਤ ਅਸੀਂ ਪਿੰਡ ਕਾਲੇਕੇ ਦੇ ਵਿੱਚ ਖੜੇ ਆ। ਕਾਲੇਕੇ ਪਿੰਡ ਜ਼ਿਲ੍ਹਾ ਫਿਰੋਜ਼ਪੁਰ ਦੀ ਹੱਦ ਤੇ ਆ ਤੇ ਇੱਥੋਂ ਹੀ ਹਲਕਾ ਪੱਟੀ ਸ਼ੁਰੂ ਹੋ ਜਾਂਦਾ। ਇਸ ਵਕਤ ਅਸੀਂ ਬਾਈਕਾਂ ਦੇ ਵਿੱਚ ਆ। ਸਾਡੇ ਨਾਲ ਇਹ ਪਰਿਵਾਰ ਨੇ, ਇੱਥੇ ਚਾਰ ਪਰਿਵਾਰ ਨੇ ਤੇ ਅਸੀਂ ਮਿਸਲ ਸਤਲੁਜ ਵੱਲੋਂ ਇਹਨਾਂ ਦੀ ਮਦਦ ਦੇ ਵਾਸਤੇ ਆਏ ਆ। ਸਾਡੇ ਨਾਲ ਬੜੂ ਸਾਹਿਬ ਦੀ ਜਿਹੜੀ ਕਿ ਬੋਰਡ ਸਾਨੂੰ ਮਿਲੀ ਹੋਈ ਆ, ਵੀਰ ਹੁਣੀ ਸਾਡੇ ਨਾਲ ਆਏ ਆ। ਬਾਪੂ ਜੀ, ਇੱਥੇ ਕੋਈ ਮਦਦ ਹੁਣ ਤੱਕ ਪਹੁੰਚੀ ਕਿ ਨਹੀਂ?
ਨਹੀਂ, ਇੱਥੇ ਘੱਟ ਹੀ ਪਹੁੰਚਿਆ ਕੋਈ। ਕੱਲ ਅਸੀਂ ਲਿਆਂਦਾ ਥੋੜਾ ਥੋੜਾ ਨਾ।
ਉਹ ਵੀ ਤੁਸੀਂ ਆਪ ਜਾ ਕੇ ਲਿਆਂਦਾ ਹੋਊਗਾ।
ਲਿਆਂਦਾ ਹੋਇਆ।
ਤੇ ਮਦਦ ਕੋਈ ਨਹੀਂ ਪਹੁੰਚੀ ਜੀ ਤੁਹਾਡੇ?
ਨਾ ਨਾ ਜੀ, ਇੱਥੇ ਕਿਸੇ ਨਹੀਂ ਆਣ ਕੇ ਬਾਤ ਸਾਡੀ।
ਤੁਹਾਡੇ ਡੰਗਰਾਂ ਦੇ ਕੋਈ ਮੂੰਹ ਖੋਰ ਜਾਂ ਕੋਈ ਬਿਮਾਰੀ, ਕੋਈ ਚਮੜੀ ਰੋਗ ਤਾਂ ਨਹੀਂ ਹੋਇਆ ਹਾਲੇ ਤੱਕ?
ਨਹੀਂ, ਅਜੇ ਤਾਂ।
ਨਹੀਂ, ਅਜੇ ਤਾਂ ਨਹੀਂ। ਤੇ ਇੱਧਰ ਸਾਡੇ ਡੰਗਰ ਮਰੇ ਲੱਗੇ ਹੋਏ ਨੇ ਤੇ ਸਾਨੂੰ ਮੁਸ਼ਕ ਬਹੁਤ ਆਉਂਦਾ ਆਵੇ ਸਾਡੀਆਂ ਕੰਧਾਂ ਦੇ ਨਾਲ ਆਣਾ।
ਅੱਛਾ ਜੀ, ਇਹ ਰੁੜ ਕੇ ਆਏ ਹੋਏ ਨੇ?
ਹਾਂ, ਰੁੜ ਕੇ ਆਏ ਨੇ।
ਅਸੀਂ ਜ਼ਿਲ੍ਹਾ ਪ੍ਰਸ਼ਾਸਨ ਫਿਰੋਜ਼ਪੁਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਸੇ-ਪਾਸੇ ਡੰਗਰ ਮਰੇ ਹੋਏ ਨੇ, ਉਹਦੇ ਨਾਲ ਬਿਮਾਰੀ ਫੈਲ ਸਕਦੀ ਆ। ਤੇ ਆਹ ਦੇਖੋ ਵੀਰੋ, ਆਹ ਹਾਲਾਤ ਨੇ ਪਿੰਡ ਕਾਲੇਕੇ ਦੇ। ਤੇ ਜਿੰਨੀ ਵੀ ਸੰਗਤ ਮਦਦ ਵਾਸਤੇ ਆ ਰਹੀ ਆ, ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰਦੇ ਹਾਂ, ਤੁਹਾਡਾ ਸਵਾਗਤ ਕਰਦੇ ਹਾਂ, ਤੁਸੀਂ ਆ ਰਹੇ ਹੋ, ਪਰ ਘੱਟੋ ਘੱਟ ਆਪਣੀ ਕਿਸ਼ਤੀ ਦਾ ਪ੍ਰਬੰਧ ਕਰਕੇ ਆਓ। ਜੇ ਤੁਹਾਡੇ ਕੋਲੇ ਕਿਸ਼ਤੀ ਦਾ ਪ੍ਰਬੰਧ ਨਹੀਂ ਹੈਗਾ ਤੇ ਆਪਣੇ ਇੱਥੇ ਬਹੁਤ ਸਾਰੀਆਂ ਸੰਸਥਾਵਾਂ ਕੰਮ ਕਰ ਰਹੀਆਂ, ਤੁਸੀਂ ਉਹਨਾਂ ਨਾਲ ਸੰਪਰਕ ਕਰੋ ਤੇ ਉਹਨਾਂ ਨਾਲ ਸੰਪਰਕ ਕਰਕੇ ਤੇ ਤੁਸੀਂ ਮਦਦ ਵਾਸਤੇ ਆਓ। ਐਵੇਂ ਹੀ ਸੜਕਾਂ ਦੇ ਉੱਤੇ, ਰਾਹਾਂ ਦੇ ਉੱਤੇ ਸਮਾਨ ਸੁੱਟ ਕੇ ਨਾ ਜਾਓ, ਕਿਉਂਕਿ ਬਾਈਕਾਂ ਦੇ ਵਿੱਚ, ਢਾਣੀਆਂ ਦੇ ਵਿੱਚ ਸਮਾਨ ਨਹੀਂ ਪਹੁੰਚ ਰਿਹਾ। ਇਹੀ ਗੱਲ ਆ ਨਾ ਜੀ?
ਸੁੱਕੀਆਂ ਥਾਵਾਂ ਵਾਲੇ ਨਾ ਉਹ ਲੁੱਟ ਲੈਂਦੇ ਉੱਥੋਂ ਬਸ, ਜਿਹੜੇ ਨਾ, ਸਾਡੇ ਕੁਛ ਨਹੀਂ ਸਾਡੇ ਪਹੁੰਚਦਾ ਇੱਥੇ।
ਤੁਹਾਡੇ ਤੱਕ, ਬਾਈਕਾਂ ਤੱਕ ਸਮਾਨ ਨਹੀਂ ਪਹੁੰਚਦਾ?
ਸਾਹਿਬ ਕੱਲ ਗਏ ਆ ਤੇ ਲਿਆਏ ਆ।
ਅਸੀਂ ਤਾਂ ਇੱਥੇ ਹੀ ਐਵੇਂ ਇਸ ਤਰ੍ਹਾਂ ਕਿਤੇ ਵਾਂਗਦੇ ਆ ਬੈਠੇ, ਸਵੇਰ ਦੇ ਤਰਲੇ ਲੈਣ ਡਏ ਆ ਵੀ ਉਹ ਬਾਪੂ ਦੀ ਵਿਚਾਰੇ ਦੀ ਜਾੜ ਪੀੜ ਕਰਦੀ ਆ, ਕੋਈ ਸਾਨੂੰ ਉੱਥੇ ਖੜੇ।
ਅਸੀਂ ਨਾ ਉਹਦੇ ਵਿੱਚ ਮੈਡੀਕਲ ਦਵਾਈ ਵੀ ਹੈਗੀ ਆ।
ਅੱਛਾ।
ਤੁਸੀਂ ਉਹਦੇ ਵਿੱਚ ਗੋਲੀਆਂ ਦੇਖ ਲਿਓ ਤੇ ਅਸੀਂ ਕੋਸ਼ਿਸ਼ ਕਰਦੇ ਹਾਂ, ਤੁਸੀਂ ਸਾਡਾ ਨੰਬਰ ਲਓ, ਅਸੀਂ ਤੁਹਾਡੇ ਕੋਲ ਹੋਰ ਵੀ ਸਮਾਨ ਪਹੁੰਚਾ ਕੇ ਜਾਵਾਂਗੇ ਜੀ।
ਠੀਕ ਹੈ, ਠੀਕ ਹੈ।
ਇੱਥੇ ਹੁਣ ਜੀ ਤੁਹਾਨੂੰ ਚਾਰ ਘਰਾਂ ਦੀ ਰਸਦ ਦਿੱਤੀ ਆ ਤੇ ਉਹ ਚਾਰ ਘਰ ਹੀ ਆ ਨਾ ਇੱਥੇ ਤੁਹਾਡੇ, ਤੇ ਉਹ ਚਾਰਾਂ ਘਰਾਂ 'ਚ ਸਮਾਨ ਤੁਸੀਂ ਆਪ ਵੰਡਣਾ ਜੀ।
ਬਸ ਬਸ, ਅਸੀਂ ਇਹਦਾ ਵਿਚਾਰੇ ਦਾ ਤੇ ਰੱਖ ਲੈਣਾ, ਇਹ ਪਾਸੇ ਗਿਆ ਆ ਸੁੱਕੇ ਥਾਂ।
ਇਹਦਾ ਰੱਖ ਕੇ ਤੁਸੀਂ ਜਿੰਨੇ ਵੀ ਤੁਹਾਡੇ ਘਰ ਆ ਨਾ।
ਇਹ ਛੱਬੋ ਕੋਲੇ ਹਾਂ, ਇਹਨਾਂ ਦਾ ਅਸੀਂ ਦੋ ਘਰਾਂ ਦਾ ਮਗਰ ਫੜਾ ਦੇਣਾ, ਦੋ।
ਬਸ ਠੀਕ ਆ ਜੀ, ਇਹ ਸਮਾਨ ਤੁਹਾਡੇ ਕੋਲੇ ਸਾਰਾ ਆਇਆ ਤੇ ਤੁਸੀਂ ਉਹਨਾਂ ਤੱਕ ਵੀ ਪਹੁੰਚਾਇਓ, ਠੀਕ ਆ ਜੀ?
ਠੀਕ ਹੈ ਜੀ, ਠੀਕ ਠੀਕ ਆ।
ਹੈ।
ਠੀਕ ਆ ਜੀ, ਧੰਨਵਾਦ ਜੀ।
ਧੰਨਵਾਦ।
ਧੰਨਵਾਦ।
ਤੇ ਜੇ ਚਾਹ ਬਣਾ ਲਈਏ ਘੁੱਟ ਦੇ।
ਮਾਤਾ ਲੈ, ਆਹ ਗੱਲ ਵੇਖੋ ਵੀਰੋ, 10-10 ਫੁੱਟ ਪਾਣੀ ਆ ਉਹਦਾ ਆਸੇ ਪਾਸੇ ਤੇ ਵੇਖੋ ਮਾਤਾ ਦੀ ਚਾਹ ਘੁੱਟ ਬਣਾ ਲਈਏ। ਇਹ ਸਾਡੀ ਦਰਿਆਦਲੀ ਆ। ਮਾਤਾ, ਗੁਰੂ ਮਹਾਰਾਜ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ, ਆਹ ਹਾਲਾਤ ਤੁਹਾਡੇ ਠੀਕ ਹੋਣ ਤੇ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ, ਇਹ ਹਾਲਾਤ ਆਪਣੇ ਦੁਬਾਰਾ ਫੇਰ ਆਉਣ ਨਾ।
ਮਹਾਰਾਜ ਸੱਚੇ।
ਧੰਨਵਾਦ ਮਾਤਾ ਜੀ।
ਕਰੇ, ਧੰਨਵਾਦ।
ਮੈਡੀਕਲ ਕਿੱਟ ਸਾਰਾ ਕੁਝ ਹੈ ਜੀ। ਆ ਲਓ ਜੀ, ਤੇ ਚਾਰਾਂ ਘਰਾਂ 'ਚ ਤੁਸੀਂ ਪਹੁੰਚਾ ਦੋਗੇ ਜੀ?
ਆਪਾਂ
ਆਹ ਚਾਰ ਲਿਫਾਫੇ ਆ ਲਓ ਜੀ।
ਹਾਂ।
ਕੁਰਸੀ ਬੈਠ। ਠੀਕ ਆ ਜੀ, ਇੱਕ ਇਹ ਹੋ ਗਏ ਜੀ।
ਹਾਂ।
ਆ ਲਓ ਚਾਹ ਪੱਤੀ ਜੀ, ਆ ਲਓ, ਇਹ ਵੰਡ ਲਿਓ ਜੀ। ਆ ਮੈਂ ਇੱਕ ਹੋਰ ਦਿੰਦਾ ਤੁਹਾਨੂੰ।
ਆਵੇ ਵੰਡ ਲਾਂਗੇ।
ਰੁਕੋ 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 ਜੀ, ਸਾਡੇ ਕੋਲ ਸਮਾਨ ਸਾਰਾ।
ਇਹ ਤੁਹਾਡੇ ਆਪਦੇ ਘਰ ਨਹੀਂ, ਸਕੇ ਨੇ ਜੀ?
ਸਕੇ, ਸਕੇ, ਹਾਂ, ਸਕੇ।
ਜਿਹੜਾ ਆ ਵਿਚਾਰਾ ਹੈ ਨਾ, ਬਹੁਤ ਦੁਖੀ ਆ। ਮੁੰਡਾ ਇਹਦਾ 7-8 ਸਾਲ ਹੋ ਗਏ ਰਾਜਸਥਾਨ ਖੜਿਆ ਹੈ। ਨੂੰਹ ਚਲੇ ਗਈ, ਘਰ ਦੀ ਮਰੀ ਆ ਤੇ ਆਵੇ।
93 92 4 ਦੀ ਮੈਂ ਦੱਸ ਵੀਰੇ, ਪੈਨ ਹੈ ਨਹੀਂ। ਇਹ ਬਾਪੂ ਚਾਰ ਘਰਾਂ ਦਾ ਤੁਹਾਡਾ।
ਇਹ ਕੀ ਆ?
ਇਹ ਓਡੋਮੋਸ ਆ ਜੀ।
ਆਹ ਮੱਛਰ ਵਾਸਤੇ।
4 0 10। ਆ ਲਓ ਜੀ ਤੁਸੀਂ ਆ ਦਾਲ। ਠੀਕ ਆ ਜੀ।
ਇਹ
ਆ ਬਾਪੂ ਲਿਫਾਫਾ ਸਾਰਾ ਹੀ ਫੜੋ, ਚਾਰੇ ਘਰ ਵੰਡ ਲਿਓ।
ਤੁਹਾਡੇ ਆ।
ਇਹ ਵੀ ਸਾਡਾ ਹੀ ਹੈਗੇ।
ਆ ਚਾਰੇ ਘਰ ਤੁਸੀਂ ਵੰਡ ਲਿਓ ਬਾਈ, ਤੁਹਾਡੀ ਜ਼ਿੰਮੇਵਾਰੀ ਆ, ਠੀਕ ਆ ਜੀ। ਆ ਨੂਨ ਲੈ ਲਓ ਜੀ।
ਵਾਹ।
ਚਾਹ ਪੱਤੀ ਦੇ ਕਿੰਨੇ, ਦੋ ਪੈਕਟ ਆਏ ਆ ਜੀ?
ਦੋ ਦੇ ਤੇ।
ਆ ਚਾਰ ਪੈਕਟ ਨੂਨ ਦੇ ਹੋ ਗਏ ਜੀ ਤੁਹਾਡੇ। ਆ ਲਓ।
ਤੂੰ ਪਾਉ ਪਾਣਾ ਜਿਹੜੇ ਨਾਲ।
ਆਹੋ, ਮੈਂ ਵੀ ਇੱਥੇ ਹੀ ਹਾਂ ਕਿ।
ਇਹ ਬਾਪੂ ਨੇ
ਬਾਪੂ ਨੂੰ ਪਤਾ ਹੀ ਨਹੀਂ ਵੀ ਕਿਹੜਾ ਥਾਂ ਉੱਚਾ, ਕਿਹੜਾ ਨੀਵਾਂ।
ਪਾਣੀ ਪੈਂਦਾ।
ਮਿਸਤਰੀ ਆ ਸਾਡਾ।
ਉਹ ਬਾਪੂ ਨੂੰ ਜਗ੍ਹਾ ਹੀ ਨਹੀਂ ਪਤਾ, ਸਾਡਾ ਤਾਂ ਇਹਨੇ।
ਹਾਂ।
ਹੈਂ?
ਆ ਲਓ ਜੀ, ਆ ਚਾਰ ਕੋਲਗੇਟ।
ਉਹ ਜਗ੍ਹਾ ਉੱਥੇ ਉੱਚੀ ਆ ਗਈ, ਮਾੜਾ ਲੱਗ ਗਿਆ, ਪਤਾ ਨਾ ਲੱਗਦਾ ਪਿਆ ਪਾਣੀ।
ਮੈਂ ਤਾਂ ਨਾ ਵੀ ਸਵੇਰ ਦੇ ਤਰਲੇ ਲੈ ਕੇ ਖਾ ਗਏ, ਕੋਈ ਆਇਆ ਕਿਤੇ ਕਹਿੰਦਾ ਸਾਬਣ।
ਆ ਲਓ ਜੀ ਸਾਬਣ।
ਆ ਮਾਤਾ ਵੇਖ ਲਾ, ਅਸੀਂ ਤਾਂ ਪਹੁੰਚ ਗਏ।
ਨਹੀਂ, ਅੱਜ ਤੱਕ ਤੁਸੀਂ ਤਾਂ ਵੀਹ
ਇਹ ਬਾਈ ਤੁਹਾਡੇ ਘਰੇ ਰਾਸ਼ਨ ਲਾ ਕੇ ਚੱਲੇ ਆ, ਚਾਰੇ ਘਰਾਂ 'ਚ ਤੁਸੀਂ ਪਹੁੰਚਾਉਣਾ ਜੀ, ਤੁਹਾਡੀ ਜ਼ਿੰਮੇਵਾਰੀ ਹੈ ਜੀ। ਇਹ ਸੰਗਤ ਦਾ ਪੈਸਾ ਤੁਹਾਡੇ ਕਰਕੇ ਆ ਜੀ, ਇਹੋ ਜਿਹੀ ਆਫਤ ਕਦੇ ਵੀ ਨਾ ਆਵੇ ਆਪਣੇ ਪੰਜਾਬ ਤੇ।
ਹਾਂ, ਪਰਮਾਤਮਾ ਲਿਆਵੇ ਨਾ ਕਿਸੇ ਤੇ।
ਬਸ, ਬਸ।
ਆਹ ਸੇਂਧਾ ਨੂਣ ਆ ਜੀ। ਆ ਚਾਹ ਦੇ ਆਪਣੇ ਤਿੰਨ ਪੈਕਟ ਆ ਜੀ, ਆਹ ਲਓ ਚਾਰ ਪੈਕਟ ਹੋ ਗਏ ਜੀ। ਖੰਡ ਵੇਖੋ ਜੀ, ਖੰਡ ਹੈਗੀ, ਆਹ ਦੀ ਖੰਡ ਛੋਟੀ ਆ।
ਖੰਡ
ਉਹਦੇ ਵਿੱਚ ਉਹ ਖੰਡ ਫੜਾਓ ਜੀ।
ਦੋ ਪੈਕਟ।
ਆਹ ਲਓ ਜੀ।
ਇਹ ਪਾਣੀ ਕਿੰਨੇ ਦਿਨ ਹੋ ਗਏ ਤੁਹਾਡੇ ਕੋਲ ਆਏ ਨੂੰ ਇੱਥੇ?
ਪਾਣੀ ਆਈ ਮੈਂ 10 ਦਿਨ ਹੋ
10 ਦਿਨ ਹੋ ਗਏ ਪੂਰੇ।
ਇਹ ਇੰਨਾ ਹੀ ਹੈ, ਘਟਿਆ ਨਹੀਂ?
ਗਏ। ਇੱਥੇ
ਆਹ ਕਾਲਾ ਨੂਣ।
ਕਦੀ ਘਟ ਜਾਂਦਾ, ਕਦੀ ਵਧ ਜਾਂਦਾ, ਇੰਨਾ ਕਿ ਮੈਂ ਵੀ ਇੱਥੇ ਹੀ ਹਾਂ।
ਠੀਕ ਆ ਬਾਪੂ।
ਬਾਊ, ਕਿਹੜੇ ਥਾਂ ਆਏ ਆ?
ਅਸੀਂ ਜੀ, ਸਾਡੀ ਹੈਗੀ ਸੰਸਥਾ ਮਿਸਲ ਸਤਲੁਜ। ਸਾਡਾ ਹਰੀਕੇ ਪੱਤਣ ਤੇ ਲੱਗਾ ਹੋਇਆ ਪੱਕਾ ਰਾਹਤ ਕੈਂਪ ਲੱਗਾ ਹੋਇਆ। ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਜਿਹੜੇ ਇਹ ਪਾਣੀ ਹੈ, ਇਹ ਪਾਣੀ ਥੱਲੇ ਲੈਣ ਤੇ ਤੁਹਾਡੀਆਂ ਫਸਲਾਂ ਅਸੀਂ ਬਚਾ ਕੇ ਜਾਈਏ।
ਹਾਂਜੀ।
ਹਾਂ।
ਇਹ ਸਰਦਾਰ ਅਜੇਪਾਲ ਸਿੰਘ ਜੀ ਬਰਾੜੇ ਦੇ ਪ੍ਰਧਾਨ ਨੇ, ਸਰਦਾਰ ਦਵਿੰਦਰ ਸਿੰਘ ਜੀ ਸੇਖੋਂ ਇਹਦੇ ਜਨਰਲ ਸਕੱਤਰ ਨੇ ਜੀ।
ਚਲਿਏ।
ਬਸ।
ਇੱਕ ਮਿੰਟ ਰੁਕ ਜਾਓ ਜੀ ਆਪਾਂ।
ਮੇਰੇ ਵੀ ਤਾਂ ਮੁੜਦੇ ਮੈਨੂੰ
ਬਾਈ ਬੰਦ ਕਰ ਦਿਓ ਜੀ ਇਹਦੇ।
ਕੋਈ ਗੱਲ ਨਹੀਂ।